ਦੁਆਬਾ ਦੇ ਪ੍ਰਸਿੱਧ ਨਗਰ ਸਮਰਾਏ ਤੇ ਜੰਡਿਆਲਾ ਮੰਜਕੀ ਦੇ ਹੈੱਡਮਾਸਟਰ ਉਜਾਗਰ ਸਿੰਘ ਸਮਰਾ ਸਟੇਡੀਅਮ ਦੀ ਹਾਕੀ ਗਰਾਊਂਡ ਵਿੱਚ ਮਾਸਟਰ ਹਾਕੀ ਦੁਆਬਾ ਦੀਆਂ ਨੇ ਚਾਲੀ ਸਾਲ ਉਮਰ ਵਰਗ ਵਿੱਚ ਕਾਂਸ਼ੀ ਦਾ ਮੈਡਲ ਅਤੇ ਪੰਜਾਹ ਸਾਲ ਉਮਰ ਵਰਗ ਵਿੱਚ ਚਾਂਦੀ ਦਾ ਮੈਡਲ ਜਿੱਤ ਕੇ ਪੰਜਾਬ ਦਾ ਨਾਂ ਰੌਸ਼ਨ ਕੀਤਾ। ਇਹ ਮੁਕਾਬਲੇ ਹਿਮਾਚਲ ਪ੍ਰਦੇਸ਼ ਦੇ ਧਰਮਸ਼ਾਲਾ ਵਿੱਚ ਮਾਸਟਰ ਹਾਕੀ ਨੈਸ਼ਨਲ ਚੈਂਪੀਅਨਸ਼ਿਪ ਦੋ ਹਜ਼ਾਰ ਪੱਚੀ ਦਾ ਆਯੋਜਨ ਹੋਇਆ। ਚਾਲੀ ਸਾਲ ਉਮਰ ਵਰਗ ਵਿੱਚ ਹਰਭੁਪਿੰਦਰਜੀਤ ਸਿੰਘ ਸਮਰਾ ਗੋਲਕੀਪਰ, ਲੋਕਪ੍ਰੀਤ ਸਿੰਘ, ਪਰਮਜੀਤ ਸਿੰਘ, ਰਾਕੇਸ਼ ਸਿੰਘ, ਕਿਰਪਾਲ ਸਿੰਘ। ਪੰਜਾਹ ਸਾਲ ਤੋਂ ਉੱਪਰ ਉਮਰ ਵਰਗ ਵਿੱਚ ਟੀਮ ਵਿੱਚ ਲਖਬੀਰ ਸਿੰਘ ਸਰੀ, ਨਰਿੰਦਰ ਸਿੰਘ ਸਰੀ, ਅਵਤਾਰ ਸਿੰਘ ਤੁਦਿਆੜ, ਸੁਖਵੀਰ ਸਿੰਘ, ਸੁਰਜੀਤ ਸਿੰਘ ਪੰਡੋਰੀ, ਸਤਵੰਤ ਸਿੰਘ। ਇਹਨਾਂ ਟੀਮਾਂ ਵੱਲੋਂ ਨੈਸ਼ਨਲ ਪੱਧਰੀ ਮੁਕਾਬਲਿਆਂ 'ਚ ਕਾਂਸੀ ਦੇ ਚਾਂਦੀ ਦੇ ਮੈਡਲ ਜਿੱਤ ਕੇ ਸੂਬੇ ਦਾ ਨਾਂ ਰੌਸ਼ਨ ਕੀਤਾ। ਇਹਨਾਂ ਦਾ ਸਨਮਾਨ ਕਰਨ ਦੇ ਮੁੱਖ ਮਹਿਮਾਨ ਸਰਦਾਰ ਪ੍ਰਸ਼ਨ ਸਿੰਘ ਪੰਛੀ, ਸਾਬਕਾ ਹਾਕੀ ਖਿਡਾਰੀ ਹਾਲੈਂਡ, ਸਰਦਾਰ ਸੰਦੀਪ ਸਿੰਘ, ਪ੍ਰਧਾਨ ਲਾਇਨਸ ਕਲੱਬ ਜੰਡਿਆਲਾ ਗ੍ਰੇਟਰ, ਸੁਖਜੀਤ ਸਿੰਘ ਜੌਲ, senior vice ਪ੍ਰਧਾਨ ਹਾਕੀ ਡਿਵੈਲਪਮੈਂਟ ਸੁਸਾਇਟੀ, ਸਰਦਾਰ ਗੁਰਮੁਖ ਸਿੰਘ, ਪ੍ਰਧਾਨ master hockey association Punjab, Sardar Bhupinder Singh Khalsa, district chairperson line ਤਿੰਨ ਸੌ ਇੱਕੀ ਡੀ, ਰਮੇਸ਼ ਗੁਪਤਾ, ਸ਼੍ਰੀ ਹਰਮੇਸ਼ ਲਾਲ, ਅੰਤਰਰਾਸ਼ਟਰੀ ਕੋਚ ਸਟੇਟ ਅਵਾਰਡੀ, ਸਰਦਾਰ ਹਰਪਾਲ ਸਿੰਘ, ਹਾਕੀ ਖਿਡਾਰੀ ਉੱਤਰੀ ਰੇਲਵੇ ਤੋਂ ਇਲਾਵਾ ਹਾਕੀ ਕੋਚ ਜਤਿੰਦਰਪਾਲ ਸਿੰਘ, ਲਖਵੀਰ ਸਿੰਘ ਹਾਕੀ ਕੋਚ, ਬੀਬਾ ਪ੍ਰਭਪ੍ਰੀਤ ਕੌਰ ਸਮਰਾ ਅਤੇ ਬਹੁਤ ਸਾਰੇ ਹੋਰ ਦਰਸ਼ਕ ਹਾਜ਼ਰ ਸਨ। ਪਿੰਡ ਸਮਰਾਏ ਜੰਡਿਆਲਾ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
Doaba Hulchul channel ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਲਾਇਨ ਸੰਦੀਪ ਸਿੰਘ, ਲਾਇਨਸ ਕਲੱਬ ਜੰਡਿਆਲਾ ਗ੍ਰੇਟਰ ਵੱਲੋਂ ਅ, ਅੱਜ ਇੱਕ ਜੰਡਿਆਲਾ ਸਮਰਾਏ ਦੇ ਸਕੂਲ ਦੀ ਗਰਾਊਂਡ ਦੇ ਵਿੱਚ ਅ, ਖਿਡਾਰੀਆਂ ਨੂੰ ਸਨਮਾਨਿਤ ਕੀਤਾ ਗਿਆ। ਬੀਤੇ ਦਿਨੀ ਜਿਹੜੀ ਕਿ ਮਾਸਟਰ ਗੇਮਸ ਹੋਈਆਂ ਸਨ ਧਰਮਸ਼ਾਲਾ ਵਿਖੇ, ਜਿਹਦੇ ਵਿੱਚ ਸਾਡੇ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਖਿਡਾਰੀਆਂ ਨੇ, ਉਹਨਾਂ ਨੂੰ ਜ ਲਾਇਨਸ ਕਲੱਬ ਜੰਡਿਆਲਾ ਗ੍ਰੇਟਰ ਵੱਲੋਂ ਸਨਮਾਨ ਚਿੰਨ੍ਹਾਂ ਨਾਲ ਤੇ ਮੈਡਲਾਂ ਨਾਲ ਸਨਮਾਨਿਤ ਕੀਤਾ ਗਿਆ। ਤੇ ਇਹਨਾਂ ਵੱਲ ਦੇਖ ਕੇ ਮੈਂ ਇਹ ਕਹਿਣਾ ਚਾਹੁੰਦਾ ਹਾਂ ਆਪਣੇ ਸਰੋਤਿਆਂ ਨੂੰ ਵੀ ਜਿਹੜੇ ਕਿ ਸਾਡੇ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਹੋ ਕੇ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਤੇ ਅਸੀਂ ਇੱਕ ਹੋਰ ਚੀਜ਼ ਵੀ ਦੇਖੀ, ਜਿਹੜੇ ਕਿ ਚਾਲੀ ਤੋਂ ਉੱਪਰ ਦੇ ਖਿਡਾਰੀ ਸਨ, ਬਹੁਤ ਹੀ ਜੋਸ਼ ਖਰੋਸ਼ ਦੇ ਨਾਲ ਉਹ ਇਸ ਖੇਡ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਹਨ।
ਅ, ਪਿਛਲੇ ਦਿਨੀ ਜੋ ਧਰਮਸ਼ਾਲਾ ਦੇ ਵਿੱਚ ਮਾਸਟਰ ਹਾਕੀ ਗੇਮਜ਼ ਹੋਈਆਂ ਨੇ, ਉਹਦੇ ਵਿੱਚ ਪੰਜਾਬ ਦੀ ਹਾਕੀ ਟੀਮ ਵੱਲੋਂ ਸਾਨੂੰ ਅਬਵ ਪੰਤਾਲੀ, ਅਬਵ ਪੰਜਾਹ ਖੇਡਣ ਦੇ ਚਾਂਸ ਮਿਲਿਆ। ਉੱਥੇ ਸਾਡੀ ਟੀਮ ਦਾ ਪੰਜਾਬ ਵੱਲੋਂ ਬਹੁਤ ਵਧੀਆ ਰਿਜ਼ਲਟ ਰਿਹਾ। ਉਸ ਰਿਜ਼ਲਟ ਨੂੰ ਮੁੱਖ ਰੱਖਦਿਆਂ ਸਾਨੂੰ ਲਾਇਨਸ ਕਲੱਬ ਜੰਡਿਆਲਾ ਤੇ ਬਾਬਾ ਚਿੱਤਰਾ ਸਪੋਰਟਸ ਕਲੱਬ ਵੱਲੋਂ ਟੀਮ ਨੂੰ ਆਨਰ ਕੀਤਾ ਗਿਆ। ਅਸੀਂ ਇਸ ਦੋਨਾਂ ਐਸੋਸੀਏਸ਼ਨਾਂ ਦੇ ਕਲੱਬ ਵੱਲੋਂ, ਪੰਜਾਬ ਹਾਕੀ ਵੱਲੋਂ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਥੇ ਸੱਦ ਕੇ ਸਾਰੇ ਜੋ ਵੈਟਰਨ ਹਾਕੀ ਪਲੇਅਰ ਆ, ਸਾਰਿਆਂ ਨੂੰ ਆਨਰ ਕੀਤਾ ਤੇ ਨਵੀਂ ਇੱਕ ਰੀਤ ਚਲਾਈ ਇਹਨਾਂ ਨੇ ਸਪੋਰਟਸ ਨੂੰ ਉੱਪਰ ਚੱਕਣ ਦੇ ਲਈ। ਅਸੀਂ ਸਾਰੇ ਐਸੋਸੀਏਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅਸੀਂ ਬੜੇ ਖੁਸ਼ ਹਾਂ ਕਿ ਲਾਇਨਸ ਕਲੱਬ ਗ੍ਰੇਟਰ ਜੰਡਿਆਲਾ ਵੱਲੋਂ ਜਿਹੜਾ ਸਾਡੇ ਮਾਸਟਰ ਹਾਕੀ ਦੁਆਬਾ ਦੇ ਜਿਹੜੇ ਤਿੰਨੇ ਵੀ ਪਲੇਅਰ ਜਿਹੜੇ ਨੈਸ਼ਨਲ ਖੇਡਣ ਗਏ ਸੀ ਪੰਜਾਬ ਦੀ ਟੀਮ ਵੱਲੋਂ ਹਿਮਾਚਲ ਦੇ ਵਿੱਚ, ਜਿਹੜੀ ਪਿਛਲੇ ਦਿਨੀ ਹੋਈ ਸੱਤਵੀਂ ਨੈਸ਼ਨਲ ਜਿਹੜੀ ਗੇਮ ਹੋਈਆਂ ਮਾਸਟਰ ਗੇਮਾਂ, ਉਹਦੇ ਸਾਡਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਕਿ ਉਹਦੇ ਵਿੱਚ ਚਾਲੀ ਪਲੱਸ ਦੇ ਵਿੱਚ ਜਿਹੜਾ ਸਾਡਾ ਬ੍ਰੌਂਜ਼ ਮੈਡਲ ਪੰਜਾਬ ਦਾ ਆਇਆ ਸੀ ਔਰ ਪੰਜਾਹ ਪਲੱਸ ਦੇ ਵਿੱਚ ਜਿਹੜਾ ਸਾਡਾ ਜਿਹੜਾ ਸਿਲਵਰ ਮੈਡਲ ਆਇਆ ਸੀ। ਸੋ ਸਾਡਾ ਬਹੁਤ ਮਾਣ ਸਨਮਾਨ ਸਮਰਾਏ ਜੰਡਿਆਲਾ ਦੀ ਗਰਾਊਂਡ ਵਿੱਚ ਕੀਤਾ। ਸੋ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਸਾਰੇ ਉਹਨਾਂ ਹਾਕੀ ਪ੍ਰਮੋਟਰਾਂ ਦਾ ਜਿਹੜੇ ਹਾਕੀ ਦੇ ਨਾਲ ਜੁੜੇ ਹੋਏ ਆ ਔਰ ਖੇਡ ਨੂੰ ਅੱਗੇ ਲੈ ਕੇ ਜਾਂਦੇ ਆ। ਸੋ ਵਿਸ਼ੇਸ਼ ਤੌਰ ਤੇ ਧੰਨਵਾਦ ਉਸ ਮੀਡੀਆ ਦਾ, ਦੁਆਬਾ ਚੈਨਲ ਹਲਚਲ ਦਾ, ਜਿਹੜੇ ਸਾਡੀ ਇੱਕ ਇੱਕ ਜਿਹੜੀ ਮ- ਪਲ ਨੂੰ ਕਵਰ ਕਰਦੇ ਆ, ਔਰ ਬਾਕੀ ਚੈਨਲਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਸਾਡੇ ਚਾਹੇ ਇਲੈਕਟ੍ਰਿਕ ਮੀਡੀਆ, ਪ੍ਰਿੰਟ ਮੀਡੀਆ, ਜਿਹੜਾ ਸਾਡੀ ਹਾਕੀ ਖੇਡ ਨੂੰ ਜਾਂ ਹੋਰ ਖੇਡਾਂ ਨੂੰ ਉੱਪਰ ਚੱਕਦਾ। ਸੋ ਬਹੁਤ ਬਹੁਤ ਧੰਨਵਾਦ ਹੈ। ਸੋ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਉਮਰ ਸਿਰਫ ਇੱਕ ਨੰਬਰ ਹੁੰਦੇ, ਆਓ ਗਰਾਊਂਡਾਂ ਵਿੱਚ ਆਈਏ, ਆਪਾਂ ਖੇਡੀਏ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਬਚਾ ਸਕੀਏ। ਨਸ਼ੇ ਗੱਲੀਂ ਬਾਤੀਂ ਨਹੀਂ ਛੁੱਟਦੇ ਹੁੰਦੇ, ਨਸ਼ੇ ਛੁਡਾਉਣ ਲਈ ਗਰਾਊਂਡਾਂ ਚਾਹੀਦੀਆਂ, ਇੱਕ ਮੋਟੀਵੇਸ਼ਨ ਚਾਹੀਦੀ ਆ। ਕਿਉਂਕਿ ਮੈਂ ਜਦੋਂ ਉੱਥੇ ਨੈਸ਼ਨਲ ਵੀ ਖੇਡ ਰਿਹਾ ਸੀ ਤਾਂ ਮੈਂ ਇੱਕ ਮਜ਼ੇ ਦੀ ਗੱਲ ਦੱਸਦਾ, ਮੇਰੀ ਟੀਮ ਨੇ ਮੇਰਾ ਨਾਮ ਉੱਥੇ ਮੋਟੀਵੇਸ਼ਨ ਗਨ ਰੱਖਿਆ ਸੀ। ਕਿਤੇ ਨਾ ਕਿਤੇ ਮੈਨੂੰ ਇੱਕ ਪ੍ਰਾਊਡ ਮਹਿਸੂਸ ਹੋਇਆ ਕਿ ਮੈਂ ਇਸ ਮਿੱਟੀ 'ਚ ਪੈਦਾ ਹੋਇਆ ਔਰ ਇੱਕ ਵੱਡਾ ਮਾਨ ਸਨਮਾਨ ਮਿਲਿਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।